ਸੋਚਦੇ ਬਣਾ ਦੇਵੇ ਭਾਵੇਂ ਸਾਡੇ ਛੋਟੇ ਵੀਰ ਘੱਲੋ ਜਾਵਾ ਤੇਰੀ ਬੇਨਤੀ ਆ ਕੰਨੀਆਂ ਗੱਲਾਂ 'ਚ ਚੁਟਕਲਿਆਂ 'ਚ ਨਾਰਿਆਂ 'ਚ ਆਕੇ ਵੋਟ ਨਹੀਂ ਪਾਉਣੇ ਮੇਰੀ ਤੁਨ ਬੇਨਤੀ ਹੱਥ ਬਨ ਕੇ ਅੱਜ ਤੋਂ 2 ਸਾਲ ਪਹਿਲਾਂ ਤੁਸੀਂ ਗੱਲਾਂ 'ਚ ਆਕੇ ਨਾਰਿਆਂ 'ਚ ਆਕੇ ਵੋਟ ਪਾਈ ਐ ਨਾਰਾ ਕੀ ਸੀ ਬਦਲਾਵ ਦਾ ਭਰਾਵੋ ਕੋਈ ਬਦਲਾਅ ਦਿਖਿਆ ਕੋਈ ਗੱਲ ਸੁਣੋ ਲੱਗੀ ਕਿਸੇ ਦਾ ਕੋਈ ਮਸਲਾ ਹੱਲ ਹੋਇਆ ਕੋਈ ਪਿੰਡ ਨੂੰ ਦਵਾਈ ਪਹੁੰਚੀ ਭਰਾਵੋ ਗੱਲਾਂ ਕਰਨੀਆਂ ਸੌਖੀਆਂ ਕੰਮ ਕਰਨੇ ਬਹੁਤ ਔਖੇ ਜੇ ਤੁਸੀਂ ਸਮਝਦੇ ਹੋ ਕਿ ਅਸੀਂ ਕੰਮ ਕੀਤੇ ਆ ਤੇ ਅਸੀਂ ਕਰਾਂਗੇ ਤਾਂ ਤਗੜੇ ਹੋ ਕੇ ਵੋਟ ਜੋ ਸਭ ਤੋਂ ਵਧੀਆ ਕੈਂਡੀਡੇਟ ਹੈ ਬੀਬੀ ਅਮਰਜੀਤ ਤੌਰ ਨੂੰ ਨਾ ਪਾਇਆ ਆਕੇ ਤੁਸੀਂ ਇੱਕ ਵਧੀਆ ਐਪੀ ਚੋਣ ਸਕੋ ਤੁਸੀਂ ਬਣਤੀ ਆ ਆਪਾਂ ਇਹ ਚਾਹੁੰਦੇ ਆ ਕਿ ਪੰਜਾਬ ਨੂੰ ਬਚਾਉਣ ਵਾਸਤੇ ਕਿਸਾਨੀ ਨੂੰ ਬਚਾਉਣ ਵਾਸਤੇ ਆਪਾਂ ਮੋਦੀ ਦੇ ਨੂੰ ਪਾਸੇ ਕਰੀਏ ਭਰਾਵਾ ਮੈਂ ਕਰਨਾ ਚਾਹੁੰਦਾ ਕਲੀ காங்கிரஸ் ਪਾਰਟੀ ਹੈ ਜਿਹੜੀ ਉੱਥੇ ਮੋਦੀ ਨੂੰ ਪਾਸੇ ਕਰ ਸਕਦੀ ਹੈ ਹੋਰ ਕੋਈ ਸੇ ਪਾਰਟੀ ਨਹੀਂ ਆਪ ਤਾਂ ਤੁਸੀਂ ਚਿਹਰਾ ਦੇਖ ਹੀ ਰਿਆ ਤੇ ਅਕਾਲੀ ਦਲ ਨੂੰ ਵੋਟ ਪਾਉਣੀ ਸਮਝ ਲੋ ਕਿਸਮ ਦੀ ਟੇਢੇ ਤਰੀਕੇ ਨਾਲ ਮੋਦੀ ਨੂੰ ਵੋਟ ਪਾਉਣੀ ਕਿਉਂਕਿ ਜੇ ਉੱਥੇ ਮੋਦੀ ਨੇ ਐਪੀ ਘਟ ਗਏ ਫਿਰ ਅਕਾਲੀ ਦਲ ਦੇ ਇੱਕ ਦੋ ਐਮਪੀ ਹੋ ਇਹਨਾਂ ਨੇ ਉੱਥੇ ਜਾ ਕੇ ਮੋਦੀ ਨੂੰ ਵੋਟ ਪਾਉਣੀ ਸੋ ਇਸ ਕਰਕੇ ਅਕਾਲੀ ਦਲ ਨੂੰ ਵੋਟ ਪਾਉਣੀ ਸਮਝ ਲੋ ਟੇਢੇ ਤਰੀਕੇ ਨਾਲ ਮੋਦੀ ਨੂੰ ਵੋਟ ਪਾਉਣੀ ਹੈ ਜਿਹੜਾ ਆਪਾਂ ਚਾਹਦੇ ਆ ਪੰਜਾਬ ਵਿੱਚ ਜਦੋਂ ਹਮੇਸ਼ਾ ਕਾਂਗਰਸ ਪਾਰਟੀ ਆ ਜਿਹੜੀਆਂ ਤੁਹਾਡੀਆਂ ਮੁਸ਼ਕਲਾਂ ਮਸਲਿਆਂ ਦਾ ਹੱਲ ਕਰ ਸਕਦੀ ਹੈ ਸੋ ਮੇਰੀ ਤਾਂ ਬੇਨਤੀ ਹੈ ਕੈਂਡੀਡੇਟ ਸਾਡੀ ਸਭ ਤੋਂ ਅੱਛੀ ਦੂਜੇ ਤੋਂ ਕੈਂਡੀਡੇਟਾਂ ਦਾ ਤਾਂ ਇਹ ਨਹੀਂ ਪਤਾ ਹੋਇਆ ਕਿਥੋਂ ਦੇ ਕਿਸੇ ਨੂੰ ਪਤਾ ਉਹਨਾਂ ਦਾ ਢੱਡ ਟਾਣਾ ਕਿੱਥੇ ਆ ਕੱਲੋਂ ਕੰਮ ਪੈ ਗਿਆ ਕਿੱਥੇ ਜਾਓਗੇ ਸੋ ਮੇਰੀ ਬੇਨਤੀ ਹੈ ਤੁਹਾਡੀ ਸੇਵਾਦਾਰ ਆ ਤੁਹਾਡੀ ਬੇਟੀ ਆ ਇਹਨਾਂ ਦੇ ਸਿਰ ਤੇ ਹੱਥ ਰੱਖੋ ਤੱਕੜਿਓ ਕੇ ਸਾਥ ਦਿਓ, ਸਯੋਗ ਦਿਓ। ਇੱਕ ਐਮਪੀ ਵਧੀਆ ਚੁਣੋ, ਤੁਹਾਡੇ ਦੁੱਖ ਸੁੱਖ ਸੁਖੀ ਤੁਹਾਡੇ ਕਮਾ ਵਿੱਚ ਤੁਹਾਡੇ ਵਿਚਰ ਸਿਕਾ। ਵੋਟ ਖਰਾਬ ਨਾ ਕਰਿਓ। ਲਾੜਿਆ ਲੱਪਿਆ ਜੀ ਵੋਟ ਨਾ ਪਾਓ। ਤੁਸੀਂ ਅੱਜ ਦੇਖ ਚੁੱਕੇ ਹੋ ਆਵਾਪੀ ਸਰਕਾਰ ਨੂੰ ਤੇ ਮੋਦੀ ਅਕਾਲੀ ਦਲ ਨੂੰ ਵੋਟ ਪਾਉਣੀ, ਮੋਦੀ ਨੂੰ ਵੋਟ ਪਾਉਣ ਦੇ ਬਰਾਬਰ ਹੈ। ਇਹਨਾਂ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਪੋਜ ਬਹੁਤ ਧੰਵਾਦ ਹੈ। ਤਕੜੇ ਅਤੇ ਸਾਥیوں ਸਹਿਯੋਗ ਦਿਓ ਆ ਮੈਂ ਬੇਨਤੀ ਕਰਾਂਗਾ ਹਰ ਬੀਬੀ ਜੀ ਨੂੰ ਉਹ ਆਪਣੇ ਤੋਂ ਬੇਨਤੀ ਕਰਨਗੇ ਸਾਰੀ ਸਰਕਾਰਯੋਗ ਸੰਗਤਾਂ ਬਹੁਤ ਬਹੁਤ ਤੁਹਾਨੂੰ ਮੈਂ ਕਰਦੀ ਆ ਸਾਡੇ ਸਾਧਿਕ ਨਿਵਾਸੀਆਂ ਦਾ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਬੀਬੀਆਂ ਪੈਣਾ ਜਿੰਨੇ ਵੀ ਅੱਜ ਤੁਸੀਂ ਮੈਨੂੰ ਪਿਆਰ ਦੇਣ ਵਾਸਤੇ ਆਏ ਹੋ ਮੈਂ ਤਹਿ ਦਿਲ ਤੋਂ ਤੁਹਾਡਾ ਧੰਨਵਾਦ ਕਰਦੀ ਆ ਤੁਹਾਡੇ ਪਰਿਵਾਰ ਦੀ ਬੱਚੀਆਂ ਤੁਹਾਡੀ ਬੇਟੀਆਂ ਇਥੇ ਤਾਈ ਮੈਨੂੰ ਐਨ ਵਾਲੀ ਇੱਕ ਦਿਨ ਮੋਤੀ ਐਨ ਨਹੀਂ ਇੱਕ ਤੋਂ ਵੱਧ ਪਿਆਰ ਦੋਗੇ ਇੱਕ ਇੱਕ ਪਰਿਵਾਰ ਦੇ ਇੱਕ ਜੀ ਆਪਣੇ ਰਿਸ਼ਤੇਦਾਰੀ ਜਿੰਨੇ ਵੀ ਸਾਡੇ ਦੋਸਤ ਮਿੱਤਰਾਂ ਮੈਂ ਜਿੱਥਾ ਸਾਹੋਂ ਦੇ ਬਣ ਕੇ ਮੇਰੇ ਵੱਲੋਂ ਅਪੀਲ ਕਰਉਂ। ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਆਂ ਕਿ ਮੈਂ ਲੋਕ ਸਭਾ ਵਿੱਚ ਜਾ ਕੇ ਤੁਹਾਡੀ ਆਵਾਜ਼ ਬਣ ਕੇ ਉੱਥੇ ਉੱਭਰੂਗੀ ਔਰ ਤੁਹਾਡਾ ਮਾਨ ਸਤਕਾਰ ਹਮੇਸ਼ਾ ਇਸੇ ਤਰ੍ਹਾਂ ਬਣਾਈ ਰੱਖੂਗੀ ਜਿਸ ਤਰ੍ਹਾਂ ਤੁਸੀਂ ਮੈਨੂੰ ਅੱਜ ਮਾਨ ਸਤਕਾਰ ਦੇ ਰਹੇ ਹੋ। ਅੱਜ ਜਿਹੜਾ ਕਾਫਲਾ ਮੈਂ ਦੇਖ ਰਹੀ ਆਂ ਜਿੱਥੇ-ਜਿੱਥੇ ਅਸੀਂ ਜਾ ਰਹੇ ਆਂ ਉਦੋਂ ਵੀ ਵੱਡਾ ਹੁੰਦਾ ਜਾ ਰਿਹਾ ਮੈਂ ਤੁਹਾਡਾ तहे ਦਿਲੋਂ ਧੰਨਵਾਦ ਕਰਦੀ ਆ ਜਿਸ ਤਰ੍ਹਾਂ ਤੁਸੀਂ ਅੱਜ ਮੇਰੇ ਮੋਢੇ ਦਾ ਮੋਢਾ ਲਾ ਕੇ ਮੇਰੇ ਮੈਨੂੰ ਹੌਸਲਾ ਦੇ ਰਹੇ ਹੋ ਮੇਰੇ ਨਾਲ ਚੱਲ ਰਹੇ ਹੋ ਔਰ ਵਾਲੀ 1 ਜੂਨ ਨੂੰ ਜੋ ਵੀ ਸਾਡੇ ਇੱਕ ਇੱਕ ਪਰਿਵਾਰ ਦੇ ਇੱਕ ਇੱਕ ਵੋਟ ਹੈ ਜਿਹੜੀ ਅਮਰਜੀਤ ਕੌਰ ਸਾਹੋਕੇ ਬਣ ਕੇ ਫੋਕਸ ਕਰਾਓਗੇ ਇੰਨੀਆਂ ਬੇਜੀਆਂ ਕਰਦੀ ਹੋਈ ਮੈਂ ਜੋ ਵੀ ਤੁਸੀਂ ਆਪਣਾ ਇੱਕ ਇੱਕ ਕਦਮ ਚੱਲ ਕੇ ਆਏ ਹੋ ਮੇਰੇ ਸਿਰ ਮੱਥੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ